The Teacher's TV ਸਾਡੇ YouTube channel ਦੇਖ ਰਹੇ ਤਮਾਮ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਬਹੁਤ ਹੀ ਜ਼ਿਆਦਾ ਹੁੰਗਾਰਾ ਦੇ ਰਹੇ ਹੋ, ਦੇਸ਼ ਵਿਦੇਸ਼ ਦੇ ਵਿੱਚੋਂ ਸਾਡੇ ਇਸ ਪ੍ਰੋਗਰਾਮ ਨੂੰ ਪਸੰਦ ਕਰ ਰਹੇ ਹੋ ਔਰ ਜਿਨ੍ਹਾਂ ਨੇ ਵੀ ਸਾਡਾ ਹੌਸਲਾ ਅਫਜ਼ਾਈ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਤੇ ਹੋਰਾਂ ਦੇ ਨਾਲ ਸ਼ੇਅਰ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਔਰ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਇਸ ਚੈਨਲ ਨੂੰ, The Teacher's TV YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਵੀ ਜਲਦੀ ਤੋਂ ਜਲਦੀ ਇਹਨੂੰ ਸਬਸਕ੍ਰਾਈਬ ਕਰੋ ਤਾਂ ਕਿ ਅਸੀਂ ਹੋਰ ਵੀ ਵਧੀਆ ਤਰੀਕੇ ਦੇ ਨਾਲ ਇਹਨਾਂ ਵੀਡੀਓਜ਼ ਨੂੰ ਬਣਾ ਸਕੀਏ। ਤਾਂ ਅੱਜ 27 ਜਨਵਰੀ ਦੇ ਦਿਨ ਦੇ ਉੱਤੇ ਸ਼ੁਰੂ ਕਰਦੇ ਹਾਂ ਜੀ ਅੱਜ ਦੇ ਵਿਚਾਰ ਤੋਂ। ਅੱਜ ਦਾ ਵਿਚਾਰ ਹੈ ਜੀ ਕਿ ਕੋਈ ਵੀ ਵਿਗਿਆਨ ਕਿਸੇ ਵੀ ਦੂਸਰੇ ਵਿਗਿਆਨ ਦੀ ਵਿਰੋਧਤਾ ਨਹੀਂ ਕਰਦਾ ਅਤੇ ਇਸ ਦੇ ਉਲਟ ਕੋਈ ਵੀ ਧਰਮ ਕਿਸੇ ਹੋਰ ਧਰਮ ਨਾਲ ਕਦੇ ਸਹਿਮਤ ਨਹੀਂ ਹੁੰਦਾ, ਕਿਉਂਕਿ ਹਰ ਇੱਕ ਮਨੁੱਖ ਨੂੰ ਆਪਦਾ ਧਰਮ ਆ ਜਿਹੜਾ ਹੈਗਾ ਉਹ ਸਭ ਤੋਂ ਉੱਪਰ ਹੀ ਲੱਗਦਾ, ਦੂਸਰਿਆਂ ਨਾਲੋਂ ਵੀ ਉਹ ਜਿਹੜਾ ਹੈਗਾ ਉਹਨੂੰ ਬਿਹਤਰ ਲੱਗਦਾ ਗਾ। ਸੋ ਸਭ ਤੋਂ ਵੱਡਾ ਜੇਕਰ ਧਰਮ ਦੇਖਿਆ ਜਾਵੇ ਤਾਂ ਉਹ ਇਨਸਾਨੀਅਤ ਦਾ ਧਰਮ ਹੈ, ਨਾ ਕਿ ਹਿੰਦੂ, ਮੁਸਲਿਮ, ਸਿੱਖ, ਈਸਾਈ ਦੇ ਅਸੀਂ ਰਾਹ ਦੇ ਵਿੱਚ ਪੈ ਕੇ ਇਹਨਾਂ ਧਰਮਾਂ ਦੇ ਚੱਕਰਾਂ ਦੇ ਵਿੱਚ ਪਈਏ, ਕਿਉਂਕਿ ਸਾਡੀ ਗੁਰਬਾਣੀ ਵੀ ਸਾਨੂੰ ਇਹ ਸੰਦੇਸ਼ ਦਿੰਦੀ ਹੈ ਕਿ ਮਾਨਸ ਕੀ ਜਾਤ ਸਭੇ ਏਕੋ ਪਹਿਚਾਨਬੋ। ਸੋ ਇਹਨਾਂ ਵੰਡੀਆਂ ਜਿਹੜੀਆਂ ਹੈਗੀਆਂ ਧਰਮਾਂ ਦੇ ਵਿੱਚ ਪੈ ਕੇ ਸਾਨੂੰ ਨਹੀਂ ਪਾਉਣੀਆਂ ਚਾਹੀਦੀਆਂ। ਮਾਨਸ ਕੀ ਜਾਤ ਏਕੋ ਪਹਿਚਾਨਬੋ ਦੇ ਰੂਲ ਨੂੰ ਜਿਹੜਾ ਲਾਗੂ ਕਰਨਾ ਚਾਹੀਦਾ। ਸੋ ਅੱਜ ਦੇ ਦਿਨ ਦੇ ਉੱਤੇ ਅੱਜ 27 ਜਨਵਰੀ ਦਾ ਕੀ ਹੈ ਇਤਿਹਾਸ, ਉਹ ਮੈਂ ਤੁਹਾਡੇ ਨਾਲ ਸਾਂਝਾ ਕਰਦਾ। ਘਟਨਾ ਹੈ ਜੀ 27/1/1880 ਦੀ। ਵਿਗਿਆਨੀ ਥਾਮਸ ਅਲਵਾ ਐਡੀਸਨ ਨੇ ਬਿਜਲੀ ਵਾਲਾ ਬਲਬ ਆ ਜਿਹੜਾ ਉਹ ਪੇਟੈਂਟ ਕਰਾਇਆ ਸੀ। ਪੇਟੈਂਟ ਦਾ ਮਤਲਬ ਇਹ ਹੁੰਦਾ ਵੀ ਜਦੋਂ ਕਿਸੇ ਵਿਗਿਆਨੀ ਨੇ ਕੋਈ ਖੋਜ ਕਰਕੇ ਉਹਨੂੰ ਆਪਦੇ ਨਾਂ ਦੇ ਉੱਤੇ ਰਜਿਸਟਰਡ ਕਰਾ ਦਿੰਦੇ ਆ, ਸਾਰੇ ਵਰਲਡ ਦੇ ਵਿੱਚ ਉਹਦੇ ਨਾਂ ਤੇ ਉਹ ਰਜਿਸਟਰਡ ਹੋ ਜਾਂਦਾ ਤੇ ਉਹਦੇ ਵੱਲੋਂ ਮਿਲਣ ਵਾਲੇ ਲਾਭ ਆ ਜਿਹੜੇ, ਉਹੀ ਵਿਗਿਆਨੀ ਹੈ ਜਿਹੜਾ ਉਹਦਾ ਹੱਕਦਾਰ ਹੁੰਦਾ ਤੇ ਅਸੀਂ ਉਸ ਵਰਗੀ ਕੋਈ ਚੀਜ਼ ਆ ਜਿਹੜੀ ਹੋਰ ਉਸੇ ਤਰ੍ਹਾਂ ਦੀ ਬਿਲਕੁਲ ਆ ਜਿਹੜੀ ਨਹੀਂ ਬਣਾ ਸਕਦੇ, ਇਹ ਹੁੰਦਾ ਪੇਟੈਂਟ ਦਾ ਮਤਲਬ। ਤਾਂ ਉਹਨੇ ਆਪਦੇ ਨਾਮ ਆ ਜਿਹੜਾ ਕਰਾਇਆ ਸੀਗਾ। ਇਸੇ ਤਰ੍ਹਾਂ ਹੀ 27 ਜਨਵਰੀ 1907 ਅਜੀਤ ਸਿੰਘ, ਸੂਫੀ ਅੰਬਾ ਪ੍ਰਸਾਦ ਤੇ ਬਾਂਕੇ ਲਾਲ ਬਿਹਾਰੀ ਦੀ ਅਗਵਾਈ ਹੇਠ ਪਹਿਲੀ ਸ਼ਗੂਲਾ, ਹੁਣ ਪਾਕਿਸਤਾਨ ਦੇ ਵਿੱਚ ਆ ਸ਼ਗੂਲਾ ਜਿਹੜਾ ਪਿੰਡ ਆ ਜਾਂ ਕਸਬਾ ਜਿਹੜਾ ਹੈਗਾ, ਕਿਸਾਨਾਂ ਦਾ ਭਾਰੀ ਇਕੱਠ ਆ ਜਿਹੜਾ ਉਹ ਹੋਇਆ ਸੀ। ਤੇ 27 ਜਨਵਰੀ 1916 ਗਦਰੀਆਂ ਵੱਲੋਂ ਮਨਸੂਰ ਲੁਧਿਆਣੇ ਦੇ ਵਿੱਚ ਡਾਕਾ ਮਾਰਿਆ ਗਿਆ ਸੀ। ਇਹ ਚੋਰਾਂ ਜਾਂ ਡਾਕੂਆਂ ਵੱਲੋਂ ਡਾਕਾ ਨਹੀਂ ਸੀ, ਇਹ ਗਦਰੀਆਂ ਵੱਲੋਂ ਡਾਕਾ ਸੀ। ਉਸ ਸਮੇਂ ਸਾਡਾ ਦੇਸ਼ ਆ ਜਿਹੜਾ ਹੈਗਾ ਉਹ ਗੁਲਾਮ ਸੀ ਗੋਰਿਆਂ ਦਾ।
ਅੱਗੇ ਹੈ ਜੀ, 27 ਜਨਵਰੀ 1926 ਨੂੰ ਟੈਲੀਵਿਜ਼ਨ ਦੇ ਖੋਜੀ JL ਵੇਅਰਡ, ਜਿਹਨੇ ਖੋਜ ਕੀਤੀ ਸੀ, JL ਵੇਅਰਡ ਨੇ ਟੀਵੀ ਦਾ ਪਹਿਲੀ ਵਾਰ ਆ ਜਿਹੜਾ ਹੈਗਾ ਪ੍ਰਦਰਸ਼ਨ ਕੀਤਾ ਸੀਗਾ, ਲੋਕਾਂ ਸਾਹਮਣੇ ਉਹ ਲੈ ਕੇ ਆਇਆ ਸੀਗਾ। ਇਸੇ ਤਰ੍ਹਾਂ ਹੀ 27 ਜਨਵਰੀ 1926 ਨੂੰ ਸ਼ਹੀਦ ਮਾਸਟਰ ਊਧਮ ਸਿੰਘ ਕਸੇਲ ਦੀ ਸ਼ਹਾਦਤ ਹੋਈ ਸੀ। 27 ਜਨਵਰੀ 1948 ਨੂੰ ਲਾਲ ਕਮਿਊਨਿਸਟ ਪਾਰਟੀ ਦੀ ਨੀਂਹ ਰੱਖੀ ਗਈ ਸੀ। 27 ਜਨਵਰੀ 1963 ਨੂੰ ਮਸ਼ਹੂਰ ਹਿੰਦੀ ਗਾਇਕਾ ਲਤਾ ਮੰਗੇਸ਼ਕਰ ਨੇ ਕਵੀ ਪ੍ਰਦੀਪ ਕੁਮਾਰ ਦਾ ਪ੍ਰਸਿੱਧ ਗੀਤ "ਐ ਮੇਰੇ ਵਤਨ ਕੇ ਲੋਗੋ", ਜਿਹੜਾ ਕਿ ਅਸੀਂ ਸਾਰਿਆਂ ਨੇ ਸੁਣਿਆ ਬਈ ਜਦੋਂ ਲਤਾ ਮੰਗੇਸ਼ਕਰ ਦੀ ਸੋਹਣੀ ਆਵਾਜ਼ ਦੇ ਵਿੱਚ ਅਸੀਂ ਸੁਣਦੇ ਹਾਂ ਤਾਂ ਸਾਡੇ ਲੂੰ ਕੰਡੇ ਆ ਜਿਹੜੇ ਉਹ ਖੜ੍ਹੇ ਹੋ ਜਾਂਦੇ ਆ। "ऐ मेरे वतन के लोगो, ज़रा आँख में भर लो पानी, जो शहीद हुए हैं उनकी ज़रा याद करो कुर्बानी।" ਇਹ ਲਤਾ ਮੰਗੇਸ਼ਕਰ ਜੀ ਨੇ ਗਾਇਆ ਸੀ ਤੇ ਇਹਨੂੰ ਲਿਖਿਆ ਸੀ ਪ੍ਰਦੀਪ ਕੁਮਾਰ, ਜਿਹੜੇ ਪ੍ਰਸਿੱਧ ਗੀਤਕਾਰ ਸੀ, ਉਹਨਾਂ ਵੱਲੋਂ ਇਹ 1963 ਦੇ ਵਿੱਚ ਅੱਜ ਦੇ ਦਿਨ ਦੇ ਉੱਤੇ ਇਹ ਗਾਇਆ ਗਿਆ ਸੀ ਗੀਤ। ਤਾਂ ਅੱਗੇ ਗੱਲ ਕਰਦੇ ਹਾਂ ਜੀ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਸੀ ਵੀ ਅੱਜ ਦੇ ਦਿਨ ਤੇ ਸ਼ਹਾਦਤ ਹੋਈ ਸੀ ਸਾਡੇ ਗਦਰੀ ਯੋਧੇ ਮਾਸਟਰ ਊਧਮ ਸਿੰਘ ਕਸੇਲ ਦੀ। ਊਧਮ ਸਿੰਘ ਜਲਿਆਂਵਾਲੇ ਬਾਗ ਵਾਲੇ ਹੋਰ ਸੀ, ਇਹ ਊਧਮ ਸਿੰਘ ਕਸੇਲ ਆ ਜਿਹੜੇ ਹੈਗੇ, ਇਹਨਾਂ ਦਾ ਪਿੰਡ ਸੀਗਾ ਜਿੱਥੋਂ ਦੇ ਇਹ ਸੀਗੇ। ਇਹ ਮਹਾਨ ਗਦਰੀ ਯੋਧੇ ਹੋਏ ਆ। ਇਸ ਮਹਾਨ ਗਦਰੀ ਯੋਧੇ ਦਾ ਜਨਮ 15 ਮਾਰਚ 1882 ਨੂੰ ਪਿਤਾ ਮੇਵਾ ਸਿੰਘ ਦੇ ਘਰ ਮਾਤਾ ਹੁਕਮ ਕੌਰ ਦੀ ਕੁੱਖੋਂ ਪਿੰਡ ਕਸੇਲ, ਜ਼ਿਲ੍ਹਾ ਤਰਨਤਾਰਨ ਵਿਖੇ ਹੋਇਆ ਸੀ। ਤੇ ਮੱਝਾਂ ਚਾਰਨ ਤੇ ਖੇਤਾਂ ਵਿੱਚ ਕੰਮ ਕਰਨ ਤੋਂ ਬਾਅਦ ਆਮ ਲੋਕਾਂ ਦੇ ਵਾਂਗ ਰੁਜ਼ਗਾਰ ਦੀ ਭਾਲ ਦੇ ਵਿੱਚ 20ਵੀਂ ਸਦੀ ਦੇ ਸ਼ੁਰੂ ਵਿੱਚ ਮਲਾਇਆ ਦੇ ਰਾਜ ਪਿਨਾਂਗ ਤੇ ਫਿਰ ਤੈਪਿੰਗ ਵਿੱਚ ਗਏ। ਉੱਥੇ ਸਟੇਟ ਗਾਰਡ ਵਿੱਚ ਸਿਗਨਲਰ ਦਿੰਦੇ ਹੁੰਦੇ ਜਿਹੜੇ ਸਿਗਨਲ, ਉਹਨਾਂ ਨੂੰ ਸਿਗਨਲਰ ਕਹਿੰਦੇ ਆਪਾਂ, ਨੌਕਰੀ ਕੀਤੀ। ਤੇ ਇੱਥੇ ਮਲਾਈ ਤੇ ਅੰਗਰੇਜ਼ੀ ਭਾਸ਼ਾ, ਮਲਾਇਆ ਦੇ ਵਿੱਚ ਮਲਾਈ ਭਾਸ਼ਾ ਜਿਹੜੀ ਹੈਗੀ ਉਹ ਬੋਲੀ ਜਾਂਦੀ ਆ, ਅੰਗਰੇਜ਼ੀ ਭਾਸ਼ਾ ਸਿੱਖੀ। ਫਿਰ ਅਸਤੀਫਾ ਦੇ ਕੇ ਅਮਰੀਕਾ ਪਹੁੰਚ ਗਏ। ਪਹਿਲਾਂ ਮਲਾਇਆ ਗਏ, ਉਸ ਤੋਂ ਬਾਅਦ ਅਮਰੀਕਾ ਪਹੁੰਚ ਗਏ। ਅਮਰੀਕਾ ਦੇ ਵਿੱਚ ਅਸੀਂ ਸਾਰੇ ਹੀ ਜਾਣਦੇ ਹਾਂ ਕਿ ਗਦਰ ਪਾਰਟੀ ਦੀ ਸਥਾਪਨਾ ਜਿਹੜੀ ਹੋਵੇ, ਬਾਬਾ ਸੋਹਣ ਸਿੰਘ ਭਕਨਾ ਜਿਹੜੇ ਪਹਿਲੇ ਪ੍ਰਧਾਨ ਬਣੇ ਸੀ, ਉਹ ਅਮਰੀਕਾ ਦੇ ਵਿੱਚ ਕੀਤੀ ਗਈ ਸੀ। ਤੇ ਉੱਥੇ ਇਹਨਾਂ ਦਾ ਮੇਲ ਬਾਬਾ ਸੋਹਣ ਸਿੰਘ ਭਕਨਾ ਤੇ ਹੋਰ ਗਦਰੀਆਂ ਦੇ ਸੰਪਰਕ ਵਿੱਚ ਆ ਗਏ ਇਹ, ਜਿਨ੍ਹਾਂ ਉਹਨਾਂ ਨੂੰ ਲੱਕੜੀਆਂ ਚੀਰਨ ਵਾਲੇ ਕਾਰਖਾਨੇ ਵਿੱਚ ਨੌਕਰੀ ਦਵਾਤੀ। ਜਿਸ ਸਮੇਂ ਗਦਰ ਪਾਰਟੀ ਹੋਂਦ ਵਿੱਚ ਆਈ ਤਾਂ ਇਹ ਪਾਰਟੀ ਦੇ ਮੋਢੀਆਂ ਵਿੱਚ ਸ਼ਾਮਲ ਸੀ। ਉਹਨਾਂ ਨੂੰ ਗਦਰ ਪਾਰਟੀ ਵਿੱਚੋਂ ਕ੍ਰਾਂਤੀਕਾਰੀਆਂ ਨੂੰ, ਉਹਨਾਂ ਨੂੰ ਟ੍ਰੇਨਿੰਗ ਦੇਣ ਵਾਸਤੇ ਜਰਨੈਲ ਦੀ ਥਾਂ ਤੇ ਇਹਨਾਂ ਨੂੰ ਸ਼ਾਮਲ ਕੀਤਾ ਗਿਆ ਸੀ ਗਦਰ ਪਾਰਟੀ ਦੇ ਵਿੱਚ। ਜਦੋਂ ਇਹ ਅਮਰੀਕਾ ਤੋਂ ਹਿੰਦੁਸਤਾਨ ਨੂੰ ਆ ਰਹੇ ਸੀ ਤੇ ਰਾਹ ਦੇ ਵਿੱਚ ਪੈਂਦਾ ਸੀ ਇੱਕ ਸ਼ਹਿਰ ਕੇਂਟੋਂ ਤੇ ਪਿਨਾਂਗ ਤੋਂ ਹਥਿਆਰ ਖਰੀਦ ਕੇ ਲਿਆਏ। 1914 ਵਿੱਚ ਦੇਸ਼ ਵਿੱਚ ਪਹੁੰਚੇ ਤੇ ਤੋਸ਼ਾ ਮਾਰੂ ਜਹਾਜ਼ ਵਿੱਚ ਉਤਰਨ ਤੋਂ ਪਹਿਲਾਂ ਹੀ ਉਹਨਾਂ ਨੂੰ ਗ੍ਰਿਫਤਾਰ ਕਰਕੇ ਮੁਲਤਾਨ ਜੇਲ੍ਹ ਵਿੱਚ ਭੇਜ ਦਿੱਤਾ ਗਿਆ। ਪਹਿਲੇ ਲਾਹੌਰ ਸਾਜ਼ਿਸ਼ ਕੇਸ ਵਿੱਚ ਉਮਰ ਕੈਦ, ਕਾਲੇ ਪਾਣੀ ਤੇ ਜਾਇਦਾਦ ਜ਼ਬਤ ਦੀ ਸਜ਼ਾ ਜਿਹੜੀ ਇਹਨਾਂ ਨੂੰ ਹੋਈ ਸੀ। ਜਦੋਂ ਕਾਲੇ ਪਾਣੀ ਅੰਡੇਮਾਨ ਜੇਲ੍ਹ ਤੋਂ ਸਾਰੇ ਕੈਦੀ ਲਿਆਂਦੇ ਗਏ ਤਾਂ ਇਹਨਾਂ ਨੂੰ ਕੋਇੰਬਟੂਰ ਅਤੇ ਫਿਰ ਵੈਲੂਰ ਜੇਲ੍ਹ ਵਿੱਚ ਰੱਖਿਆ ਗਿਆ। 1921 ਵਿੱਚ ਮਾਸਟਰ ਜੀ ਨੇ ਕੁਝ ਚਿਰ ਰਹਿਣ ਪਿੱਛੋਂ ਮੋਮ ਲੱਭ ਕੇ ਜਿੰਦਰੇ ਦੇ ਸਾਈਜ਼ ਦੀਆਂ ਚਾਬੀਆਂ ਤਿਆਰ ਕਰ ਲਈਆਂ। ਉਹਨਾਂ ਨੂੰ ਜੇਲ੍ਹ ਵਿੱਚ ਵਾਣ ਵੱਟਣ ਦਾ ਕੰਮ ਆ ਜਿਹੜਾ ਉਹ ਦਿੱਤਾ ਗਿਆ। ਉਹਨਾਂ ਥੋੜ੍ਹੀ ਥੋੜ੍ਹੀ ਮੁੰਜ ਨੂੰ ਰੱਸੀਆਂ ਇਕੱਠੀਆਂ ਕਰਕੇ ਰੱਸਾ ਤਿਆਰ ਕਰ ਲਿਆ ਤੇ 1922 ਈਸਵੀ ਦੇ ਵਿੱਚ ਰਾਤ ਸਖਤ ਝੱਖੜ ਝੱਲ ਰਿਹਾ ਸੀ, ਜਦੋਂ ਮੌਕਾ ਵੇਖ ਕੇ ਕੋਠੀ ਦਾ ਜਿੰਦਰਾ ਖੋਲ੍ਹ ਲਿਆ। ਤੇ ਜਦੋਂ ਕੋਠੀ ਦਾ ਜਿੰਦਰਾ ਖੋਲ੍ਹ ਲਿਆ, ਪਹਿਰੇਦਾਰ ਵੱਲੋਂ, ਕਿਉਂਕਿ ਉਹ ਗਸ਼ਤ ਕਰ ਰਿਹਾ ਸੀ, ਜਦੋਂ ਇੱਕ ਪਾਸੇ ਤੋਂ ਦੂਜੇ ਪਾਸੇ ਨੂੰ ਜਾ ਰਿਹਾ ਸੀ ਤੇ ਕੰਧ ਉੱਪਰ ਰੱਸਾ ਸੁੱਟ ਕੇ ਜੇਲ੍ਹ ਦਾ ਗੰਦਾ ਪਾਣੀ ਬਾਹਰ ਕੱਢਣ ਵਾਲੀ ਜਿਹੜੀ ਜਾਲੀ ਸੀ ਤੇ ਉਹਦੇ ਨਾਲ ਉਹਨਾਂ ਨੇ ਰੱਸੇ ਨੂੰ ਬੰਨ੍ਹ ਲਿਆ। ਤੇ ਸੀਖਾਂ ਨਾਲ ਜਦੋਂ ਰੱਸਾ ਬੰਨ੍ਹ ਲਿਆ ਤਾਂ ਕੰਧ ਟੱਪ ਕੇ ਉਹ ਜੇਲ੍ਹ ਆ ਜਿਹੜੀ ਭੱਜ ਗਏ, ਜੇਲ੍ਹ ਚੋਂ ਨਿਕਲ ਗਏ। ਤਾਂ ਉਹਨਾਂ ਨੇ ਉਸੇ ਤਰ੍ਹਾਂ ਹੀ ਉਹ ਰੱਸਾ ਜਿਹੜਾ ਖੋਲ੍ਹ ਕੇ ਉਸੇ ਤਰ੍ਹਾਂ ਹੀ ਰੱਖਤਾ। ਤੇ ਜਿਹੜੇ ਉਹ ਢੱਕਣ ਦੇ ਵਿੱਚ ਦੀ ਖੋਲ੍ਹ ਕੇ ਉਹ ਲੰਘੇ ਸੀਗੇ, ਉਹਨੂੰ ਦੋ ਜਿੰਦਰੇ ਜਿਹੜੇ ਲੱਗੇ ਸੀ, ਉਹਦੀਆਂ ਵੀ ਚਾਬੀਆਂ ਜਿਹੜੀਆਂ ਹੈਗੀਆਂ ਤਿਆਰ ਕੀਤੀਆਂ ਸੀਗੀਆਂ। ਤੇ ਜਦੋਂ ਚਾਬੀਆਂ ਉਸੇ ਤਰ੍ਹਾਂ ਹੀ ਲਾਤੀਆਂ ਤਾਂ ਕਿ ਕਿਸੇ ਨੂੰ ਸ਼ੱਕ ਨਾ ਹੋਵੇ। ਕੁਝ ਰਸਤਾ, ਕਿਉਂਕਿ ਪੈਦਲ ਉਦੋਂ ਜਾਣ ਦਾ ਹੀ ਰਾਹ ਸੀਗੇ, ਕੋਈ ਐਡੀ ਤਾਂ ਹੈ ਨਹੀਂ ਸੀਗੇ, ਤਾਂ ਜੇਲ੍ਹ ਵਿੱਚੋਂ ਫਰਾਰ ਹੋ ਕੇ ਕੁਝ ਰਸਤਾ ਗੱਡੀ ਤੇ, ਜ਼ਿਆਦਾ ਪੈਦਲ ਲਗਭਗ 600 ਕਿਲੋਮੀਟਰ ਚੱਲ ਕੇ ਕੀਤਾ ਤੇ ਭਾਈ ਪਿਆਰਾ ਸਿੰਘ ਲੰਗੇਰੀ ਹੁਸ਼ਿਆਰਪੁਰ ਆ ਜਿਹੜਾ ਉਹਨਾਂ ਕੋਲੇ ਉਹ ਪਹੁੰਚ ਗਏ। ਰਾਹ ਦੀ ਥਕਾਵਟ, ਵੇਲੇ ਕੁਵੇਲੇ ਦੀ ਭੁੱਖ ਤੇ ਤਕਲੀਫਾਂ ਕਾਰਨ ਪਿੰਡੇ ਤੇ ਸੋਜ ਪੈ ਗਈ। ਕੁਝ ਦਿਨ ਰਹਿਣ ਤੋਂ ਬਾਅਦ ਕਾਬਲ ਚਲੇ ਗਏ। ਉੱਥੋਂ ਦਾ ਅਮਾਨੁੱਲਾ ਅੰਗਰੇਜ਼ ਸਰਕਾਰ ਵਿਰੁੱਧ ਹੋਣ ਕਰਕੇ ਦੇਸ਼ ਭਗਤਾਂ ਦੀ ਕਦਰ ਕਰਦਾ ਸੀ। 1923 ਵਿੱਚ ਇਹਨਾਂ ਨੇ ਇੱਕ ਦੀਵਾਨ ਕਰਕੇ, ਦੀਵਾਨ ਮਤਲਬ ਇਕੱਠ ਕਰਕੇ, ਖਾਲਸਾ ਦੀਵਾਨ ਅਫਗਾਨਿਸਤਾਨ ਜਲਾਲਾਬਾਦ ਕਾਇਮ ਕੀਤਾ ਕਾਬਲ ਦੇ ਵਿੱਚ ਜਾ ਕੇ। ਉੱਥੇ ਲਾਲਪੁਰ ਪਿੰਡ ਦੇ ਵਿੱਚ ਹਿੰਦੂ ਅਤੇ ਸਿੱਖ ਵੀ ਰਹਿੰਦੇ ਸੀ। ਉਹਨਾਂ ਦੇ ਬੱਚਿਆਂ ਨੂੰ ਪੜ੍ਹਾਉਣ ਲੱਗ ਪਏ। ਤੇ ਜਦੋਂ ਇਹ ਉਹਨਾਂ ਨੂੰ ਬੱਚਿਆਂ ਨੂੰ ਪੜ੍ਹਾਉਣ ਲੱਗ ਗਏ ਉੱਥੇ, ਇਸੇ ਕਰਕੇ ਇਹਨਾਂ ਦੇ ਨਾਂ ਦੇ ਨਾਲ ਫਿਰ ਮੂਹਰੇ ਮਾਸਟਰ ਕਹਿਣ ਲੱਗ ਗਏ ਸੀ ਉਹਨਾਂ ਨੂੰ, ਕਿਉਂਕਿ ਉਹ ਬੱਚਿਆਂ ਨੂੰ ਪੜ੍ਹਾਉਣ ਲੱਗ ਗਏ ਸੀ। ਸੋ ਇਸ ਤਰ੍ਹਾਂ ਉਹਨਾਂ ਦੇ ਨਾਂ ਦੇ ਨਾਲ ਅੱਗੇ ਮਾਸਟਰ ਲੱਗ ਗਿਆ। ਹਰ ਸਾਲ ਅੰਮ੍ਰਿਤਸਰ ਆਉਂਦੇ ਤੇ ਸੰਬੰਧਿਤ ਲੋਕਾਂ ਨਾਲ ਤਾਲਮੇਲ ਕਰਦੇ। ਉਹ ਆਖਰੀ ਵਾਰ 1925 ਵਿੱਚ ਅੰਮ੍ਰਿਤਸਰ ਆਏ, 20 ਜਨਵਰੀ 1926 ਨੂੰ, ਜਦੋਂ ਅੰਮ੍ਰਿਤਸਰ ਤੋਂ ਕਾਬਲ ਜਾ ਰਹੇ ਸੀ।
ਤਾਂ ਰਸਤਾ ਭੁੱਲਣ ਕਰਕੇ ਜੰਗਲੀ ਇਲਾਕੇ ਵਿੱਚ ਚਲੇ ਗਏ, ਜਿੱਥੇ ਦੋ ਪਠਾਣਾਂ ਨੇ ਧਨ ਲੁੱਟਣ ਦੀ ਖਾਤਰ ਅੱਜ ਦੇ ਦਿਨ ਦੇ ਉੱਤੇ 1926 ਨੂੰ ਉਹਨਾਂ ਨੂੰ ਸ਼ਹੀਦ ਕਰ ਦਿੱਤਾ। ਜਦੋਂ ਲੋਕਾਂ ਨੂੰ ਇਸ ਘਟਨਾ ਦਾ ਪਤਾ ਲੱਗਾ ਤਾਂ ਲੋਕਾਂ ਨੇ ਗੁੱਸੇ ਵਿੱਚ ਆ ਕੇ ਪਠਾਣਾਂ ਦੇ ਘਰਾਂ ਨੂੰ ਅੱਗ ਲਾ ਦਿੱਤੀ। ਇਹ ਗੱਲ ਵੀ ਪ੍ਰਚਲਿਤ ਆ ਵੀ ਸ਼ਾਇਦ ਊਧਮ ਸਿੰਘ ਕਸੇਲ ਜੀ ਨੂੰ ਉਸ ਸਮੇਂ ਦੀ CID ਦੇ ਲੋਕਾਂ ਨੇ ਮਾਰਿਆ ਸੀ। ਸੋ ਇਹ ਸੀ ਅੱਜ ਦੀ ਜਾਣਕਾਰੀ। ਇਹ ਜਾਣਕਾਰੀ ਸਾਨੂੰ ਮੁਖਵਿੰਦਰ ਸਿੰਘ ਚੋਲਾ ਮਰਹੂਮ ਤੇ ਹੁਣ ਚਲੰਤ ਕੁਲਵੰਤ ਸਿੰਘ ਤਰਨਤਾਰਨ ਤੇ ਰਾਜਵੰਤ ਬਾਗੜੀਆ ਜਿਹੜੇ ਹੈਗੇ ਆ, ਉਹਨਾਂ ਵੱਲੋਂ ਸਾਨੂੰ ਪ੍ਰਦਾਨ ਕੀਤੀ ਜਾਂਦੀ ਹੈ। ਉਹਨਾਂ ਦਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਤੁਹਾਨੂੰ ਸਾਡੀਆਂ ਵੀਡੀਓਜ਼ ਕਿਵੇਂ ਲੱਗ ਰਹੀਆਂ ਨੇ? ਜੇ ਚੰਗੀਆਂ ਲੱਗ ਰਹੀਆਂ ਨੇ ਤਾਂ ਬਿਲਕੁਲ ਇਹਨਾਂ ਨੂੰ ਸ਼ੇਅਰ ਕਰ ਦਿਆ ਕਰੋ, ਤਾਂ ਕਿ ਅਸੀਂ ਆਪਦੇ ਇਤਿਹਾਸ ਨੂੰ ਜਾਣ ਸਕੀਏ, ਸਾਡੇ ਸ਼ਹੀਦਾਂ ਨੂੰ ਜਾਣ ਸਕੀਏ, ਸਾਡੇ ਵਿਗਿਆਨੀਆਂ ਨੂੰ ਜਾਣ ਸਕੀਏ। ਸਹੀ ਰਾਹ ਦੇ ਉੱਤੇ ਚੱਲ ਕੇ ਅਸੀਂ ਆਪਣੀ ਜਾਣਕਾਰੀ ਦੇ ਵਿੱਚ ਵਾਧਾ ਕਰਦੇ ਹੋਏ ਇਸ ਦੇਸ਼ ਨੂੰ ਬਹੁਤ ਹੀ ਸੋਹਣਾ ਤੇ ਸੁੰਦਰ ਬਣਾਉਣ ਦੀ ਯਤਨ ਦੇ ਵਿੱਚ ਲੱਗੀਏ। ਇੰਨੀਆਂ ਗੱਲਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।